ਸੱਚੀਆਂ ਗੱਲਾਂ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਤੇ ਇਸ ਚੈਨਲ ਤੇ ਜੋ ਵੀ ਵੀਡੀਓ ਹੁੰਦੀਆਂ ਨੇ ਵਧੀਆ ਲੱਗਣ, ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਅੱਜ ਅਸੀਂ ਤੁਹਾਡੇ ਕੋਲ ਕੁਝ ਸੱਚੀਆਂ ਗੱਲਾਂ ਲੈ ਕੇ ਆਏ ਹਾਂ, ਜਿਹੜੀਆਂ ਸਾਡੀਆਂ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਹੁੰਦੀਆਂ ਨੇ ਤੇ ਸਾਨੂੰ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਰਹਿਣਾ ਏ ਤੇ ਆਪਣੀ ਜ਼ਿੰਦਗੀ ਨੂੰ ਜਿਉਣਾ ਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜ਼ਿੰਦਗੀ ਵਿੱਚ ਉਸ ਲੈਵਲ ਤੱਕ ਪਹੁੰਚੋ ਜਿੱਥੇ ਲੋਕ ਤੁਹਾਡੀ ਕਦਰ ਕਰਨ ਅਤੇ ਤੁਹਾਨੂੰ ਗਵਾਉਣ ਤੋਂ ਡਰਨ। ਕੋਈ ਨਹੀਂ ਚਾਹੁੰਦਾ ਮਿਹਨਤ ਕਰਨਾ, ਪਰ ਇਹ ਜ਼ਿੰਮੇਵਾਰੀਆਂ ਸਭ ਕਰਵਾ ਦਿੰਦੀਆਂ ਨੇ। ਜੋ ਇਨਸਾਨ ਬੁਰੇ ਵਕਤ ਵਿੱਚ ਵੀ ਚੰਗਾ ਸੋਚਦਾ ਹੈ, ਉਸ ਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਦੁਨੀਆ ਦੀ ਸਭ ਤੋਂ ਵਧੀਆ ਦਵਾਈ ਹੈ ਜ਼ਿੰਮੇਵਾਰੀ। ਇੱਕ ਵਾਰੀ ਪੀ ਲਈਏ ਤਾਂ ਜ਼ਿੰਦਗੀ ਭਰ ਥੱਕਣ ਨਹੀਂ ਦਿੰਦੀ। ਚਲੋ ਆਪਣੀ ਤਕਦੀਰ ਨੂੰ ਇੱਕ ਨਵਾਂ ਮੋੜ ਦਿੰਦੇ ਆਂ, ਜੀ ਤੋੜ ਮਿਹਨਤ ਨਾਲ ਮੰਜ਼ਲਾਂ ਦੀਆਂ ਮੁਸ਼ਕਲਾਂ ਨੂੰ ਤੋੜ ਦਿੰਦੇ ਆਂ। ਭੀੜ ਵਿੱਚ ਸ਼ੋਰ ਮਚਾਉਣ ਵਾਲੇ ਭੀੜ ਵਿੱਚ ਹੀ ਰਹਿ ਜਾਂਦੇ ਨੇ, ਸਫਲ ਤਾਂ ਉਹ ਹੁੰਦੇ ਨੇ ਜੋ ਖਾਮੋਸ਼ੀ ਨਾਲ ਮਿਹਨਤ ਕਰ ਜਾਂਦੇ ਨੇ। ਆਪਣੀ ਕਾਬਲੀਅਤ ਨੂੰ ਇੰਨਾ ਕਾਬਲ ਬਣਾਓ ਕਿ ਲੋਕਾਂ ਨੂੰ ਆਪਣੀ ਔਕਾਤ ਆਪਣੇ ਆਪ ਹੀ ਨਜ਼ਰ ਆਉਣ ਲੱਗ ਜਾਵੇ। ਜੇਕਰ ਸਫਲਤਾ ਦੇ ਦਰਵਾਜ਼ੇ ਤੱਕ ਪਹੁੰਚਣਾ ਏ ਤਾਂ ਉਸ ਦੇ ਲਈ ਮਿਹਨਤ ਦੀ ਚਾਬੀ ਨੂੰ ਤਾਂ ਘੁਮਾਉਣਾ ਹੀ ਪਵੇਗਾ। ਆਪਣੇ ਆਲਸ ਨੂੰ ਅੱਜ ਤੋਂ ਹੀ ਹਟਾਉਣਾ ਸ਼ੁਰੂ ਕਰ ਦਿਓ, ਨਹੀਂ ਤਾਂ ਇਹ ਹੌਲੀ-ਹੌਲੀ ਤੁਹਾਨੂੰ ਬਰਬਾਦ ਕਰ ਦੇਵੇਗਾ। ਛੋਟੀ ਹੀ ਸਹੀ, ਪਰ ਤੁਸੀਂ ਆਪਣੀ ਇੱਕ ਅਲੱਗ ਪਹਿਚਾਣ ਜ਼ਰੂਰ ਬਣਾਓ। ਦਿਲ ਦਾ ਸਾਫ਼ ਹੋਣਾ ਵੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਗੁਨਾਹ ਏ, ਜਿੱਥੇ ਇੱਥੇ ਹਰ ਇਨਸਾਨ ਸਿਰਫ ਫਾਇਦਾ ਉਠਾਉਣ ਦੀ ਸੋਚਦਾ ਏ। ਝੂਠੀਆਂ ਕਸਮਾਂ ਖਾਣ ਨਾਲ ਇਨਸਾਨ ਕਦੇ ਨਹੀਂ ਮਰਦਾ, ਪਰ ਭਰੋਸਾ ਜ਼ਰੂਰ ਮਰ ਜਾਂਦਾ ਹੈ। ਸਰੀਰ ਸੁੰਦਰ ਹੋਵੇ ਜਾਂ ਨਾ ਹੋਵੇ, ਪਰ ਸ਼ਬਦਾਂ ਦਾ ਸੁੰਦਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਚਿਹਰੇ ਭੁੱਲ ਜਾਂਦੇ ਨੇ, ਪਰ ਸ਼ਬਦਾਂ ਨੂੰ ਕਦੇ ਨਹੀਂ ਭੁੱਲਦੇ। ਸੋਚ ਜੇ ਖੂਬਸੂਰਤ ਹੋਵੇ ਤਾਂ ਸਭ ਕੁਝ ਵਧੀਆ ਨਜ਼ਰ ਆਉਂਦਾ ਹੈ। ਗਹਿਰੀਆਂ ਗੱਲਾਂ ਸਮਝਣ ਲਈ ਗਹਿਰਾ ਹੋਣਾ ਜ਼ਰੂਰੀ ਹੈ ਅਤੇ ਗਹਿਰਾ ਉਹੀ ਹੋ ਸਕਦਾ ਹੈ ਜਿਹਨੇ ਗਹਿਰੀਆਂ ਸੱਟਾਂ ਖਾਧੀਆਂ ਹੋਣ। ਤੁਹਾਨੂੰ ਜਿਸ ਨੂੰ ਵੀ ਜਿੰਨੀ ਸ਼ਿੱਦਤ ਨਾਲ ਚਾਹੋਗੇ ਤੁਸੀਂ, ਉਹ ਇਨਸਾਨ ਤੁਹਾਨੂੰ ਉਨੀ ਹੀ ਗਹਿਰੀ ਚੋਟ ਦੇਵੇਗਾ। ਵਧੀਆ ਇਨਸਾਨਾਂ ਵਿੱਚ ਇੱਕ ਬੁਰਾਈ ਹੁੰਦੀ ਹੈ ਕਿ ਉਹ ਸਾਰਿਆਂ ਨੂੰ ਵਧੀਆ ਸਮਝ ਲੈਂਦੇ ਨੇ।
ਕੁਝ ਗਲਤੀਆਂ ਨੂੰ ਮਾਫ ਕਰਨਾ ਹੀ ਤੁਹਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਕੁਝ ਰਿਸ਼ਤੇ ਟੁੱਟ ਜਾਂਦੇ ਨੇ, ਪਰ ਖਤਮ ਕਦੇ ਨਹੀਂ ਹੁੰਦੇ। ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜੋ ਸਭ ਦਾ ਹੋ ਜਾਵੇ, ਉਹ ਕਦੇ ਕਿਸੇ ਇੱਕ ਦਾ ਨਹੀਂ ਹੋ ਸਕਦਾ। ਬਹੁਤ ਮਜ਼ਬੂਤ ਹੋ ਜਾਂਦੇ ਨੇ ਉਹ ਲੋਕ ਜਿਨ੍ਹਾਂ ਦੇ ਕੋਲ ਗਵਾਉਣ ਦੇ ਲਈ ਕੁਝ ਵੀ ਨਹੀਂ ਬਚਦਾ। ਉਸ ਇਨਸਾਨ ਦੇ ਰੋਗਾਂ ਦੀ ਕੋਈ ਦਵਾਈ ਨਹੀਂ ਜੋ ਦੂਜਿਆਂ ਦੀ ਤਰੱਕੀ ਦੇਖ ਕੇ ਸੜਦਾ ਹੈ। ਅਕਸਰ ਇਨਸਾਨ ਨੂੰ ਉਹੀ ਰਿਸ਼ਤੇ ਥਕਾ ਦਿੰਦੇ ਨੇ ਜੋ ਉਸ ਦਾ ਇਕਲੌਤਾ ਸਕੂਨ ਹੁੰਦੇ ਨੇ। ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਤੁਹਾਡੀ ਜਗ੍ਹਾ ਕੋਈ ਹੋਰ ਆ ਜਾਵੇ, ਤਾਂ ਤੁਹਾਡਾ ਪਿੱਛੇ ਹਟਣਾ ਹੀ ਬਿਹਤਰ ਹੁੰਦਾ ਹੈ। ਆਪਣੇ ਆਪ ਨੂੰ ਇੰਨਾ ਮਜ਼ਬੂਤ ਬਣਾਉਣ ਦਾ ਵਾਅਦਾ ਕਰ ਲਵੋ ਕਿ ਦੁਨੀਆ ਦੀ ਕੋਈ ਵੀ ਚੀਜ਼ ਤੁਹਾਡੇ ਮਨ ਦੀ ਸ਼ਾਂਤੀ ਨੂੰ ਭੰਗ ਨਾ ਕਰ ਸਕੇ। ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿਹੜੇ ਹਾਲਾਤਾਂ ਵਿੱਚ ਜੀ ਰਹੇ ਹੋ, ਤੁਹਾਨੂੰ ਖੁਦ ਹੀ ਆਪਣੇ ਹਾਲਾਤ ਬਦਲਣੇ ਪੈਣਗੇ। ਜ਼ਿੰਦਗੀ ਵਿੱਚ ਸਭ ਤੋਂ ਵੱਧ ਖੁਸ਼ ਉਹੀ ਲੋਕ ਰਹਿੰਦੇ ਨੇ ਜੋ ਇਕੱਲੇ ਰਹਿਣ ਦੀ ਕਲਾ ਨੂੰ ਸਿੱਖ ਜਾਂਦੇ ਨੇ। ਕੁਝ ਲੋਕ ਅਜਿਹੇ ਵੀ ਕਮਾਏ ਨੇ ਕਿ ਮੈਂ ਜਦੋਂ ਮੇਰੇ ਕੋਲ ਕੁਝ ਵੀ ਨਹੀਂ ਸੀ, ਉਹ ਉਦੋਂ ਵੀ ਮੇਰੇ ਨਾਲ ਸੀ। ਕਦੇ ਵੀ ਕਿਸੇ ਦੀ ਔਕਾਤ ਦੇ ਤਾਨੇ ਕਦੇ ਨਾ ਮਾਰੋ, ਕਿਉਂਕਿ ਵਕਤ ਬਦਲਣ ਵਿੱਚ ਦੇਰ ਨਹੀਂ ਲੱਗਦੀ। ਕਦੇ ਕਿਸੇ ਦਾ ਦਿਲ ਦੁਖਾਉਣ ਵਾਲੀ ਗੱਲ ਨਾ ਕਹਿਓ, ਕਿਉਂਕਿ ਵਕਤ ਬੀਤ ਜਾਂਦਾ ਏ, ਪਰ ਗੱਲਾਂ ਹਮੇਸ਼ਾ ਯਾਦ ਰਹਿੰਦੀਆਂ ਨੇ। ਉਹ ਇਨਸਾਨ ਕਦੇ ਹਾਰ ਨਹੀਂ ਸਕਦਾ ਜੋ ਬਰਦਾਸ਼ਤ ਕਰਨਾ ਜਾਣਦਾ ਹੈ। ਕਿਸਮਤ ਅਤੇ ਹਾਲਾਤ ਜਦੋਂ ਦੋਨੇ ਸਾਥ ਨਹੀਂ ਦਿੰਦੇ, ਤਾਂ ਉਹਨਾਂ ਦੀ ਵੀ ਸੁਣਨੀ ਪੈਂਦੀ ਹੈ ਜਿਨ੍ਹਾਂ ਦੀ ਸਾਡੇ ਸਾਹਮਣੇ ਕੋਈ ਅਹਿਮੀਅਤ ਨਹੀਂ ਹੁੰਦੀ। ਉਸ ਇਨਸਾਨ ਨੂੰ ਕਦੇ ਨਾ ਭੁੱਲਣਾ ਜੋ ਤੁਹਾਡੇ ਬੁਰੇ ਵਕਤ ਵਿੱਚ ਵੀ ਤੁਹਾਡੇ ਨਾਲ ਖੜਾ ਸੀ। ਜਿੱਥੇ ਦੂਜਿਆਂ ਨੂੰ ਸਮਝਾਉਣਾ ਮੁਸ਼ਕਿਲ ਹੋ ਜਾਵੇ, ਉੱਥੇ ਖੁਦ ਨੂੰ ਸਮਝਾ ਲੈਣਾ ਹੀ ਬਿਹਤਰ ਹੁੰਦਾ ਹੈ। ਪਰਿਵਾਰ ਸਿਰਫ ਨਾਲ ਰਹਿਣ ਨਾਲ ਹੀ ਨਹੀਂ, ਬਲਕਿ ਪਿਆਰ, ਇੱਜ਼ਤ ਅਤੇ ਪਰਵਾਹ ਨਾਲ ਬਣਦਾ ਹੈ। ਜਿਸ ਇਨਸਾਨ ਨੂੰ ਸੱਚ ਬੋਲਣ ਦੀ ਆਦਤ ਹੁੰਦੀ ਹੈ, ਲੋਕ ਸਭ ਤੋਂ ਵੱਧ ਗਲਤ ਵੀ ਉਸ ਨੂੰ ਹੀ ਸਮਝਦੇ ਨੇ। ਦੁਨੀਆ ਬਹੁਤ ਅਜੀਬ ਹੈ। ਇੱਥੇ ਲੋਕ ਉਮਰ ਭਰ ਦੇ ਵਾਅਦੇ ਕਰਕੇ ਪਲ ਭਰ ਵਿੱਚ ਵੀ ਸਾਥ ਛੱਡ ਦਿੰਦੇ ਨੇ। ਦੋਸਤੋ, ਇੱਕ ਗੱਲ ਤਾਂ ਸੱਚ ਹੈ ਕਿ ਹੱਸਦੇ ਚਿਹਰੇ ਦੇ ਪਿੱਛੇ ਬਹੁਤ ਸਾਰੇ ਦਰਦ ਲੁਕੇ ਹੁੰਦੇ ਨੇ। ਤੁਸੀਂ ਚਾਹੇ ਸਭ ਦਾ ਭਲਾ ਕਰਦੇ ਰਹੋ, ਪਰ ਲੋਕ ਕਦੇ ਤੁਹਾਡੇ ਸਕੇ ਨਹੀਂ ਹੋ ਸਕਦੇ। ਜਿਨ੍ਹਾਂ ਦੇ ਕੋਲ ਵੱਧ ਆਪਸ਼ਨ ਹੁੰਦੇ ਨੇ, ਉਹ ਕਿਸੇ ਦੀ ਇੱਕ ਦੀਆਂ ਭਾਵਨਾਵਾਂ ਨੂੰ ਕਦੇ ਨਹੀਂ ਸਮਝ ਸਕਦੇ। ਦੂਰ ਰਹਿਣਾ ਹੈ ਮੈਂ ਉਹਨਾਂ ਸਭ ਤੋਂ ਜੋ ਮੇਰੇ ਨਾਲ ਰਹਿ ਕੇ ਵੀ ਮੇਰੇ ਨਾਲ ਨਹੀਂ।
ਕੋਈ ਵੀ ਆਪਣਾ ਨਹੀਂ ਹੁੰਦਾ ਇੱਥੇ, ਸਭ ਸਮਾਂ ਲੰਘਾਉਣ ਲਈ ਸਾਨੂੰ ਆਪਣਾ ਬਣਾਉਂਦੇ ਨੇ। ਦੋਸਤੋ, ਪਤਾ ਨਹੀਂ ਕਿਉਂ ਛੱਡ ਕੇ ਚਲੇ ਜਾਂਦੇ ਨੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਜ਼ਿੰਦਗੀ ਸਮਝ ਕੇ ਕਦੇ ਗਵਾਉਣਾ ਨਹੀਂ ਚਾਹੁੰਦੇ। ਬਚਪਨ ਵਿੱਚ ਕਹਾਣੀ ਸੁਣ ਕੇ ਸੌਂਦੇ ਸੀ, ਅੱਜ ਕੱਲ੍ਹ ਕੁਝ ਲੋਕ ਆਪਣੀ ਹੀ ਕਹਾਣੀ ਤੇ ਰੋ ਕੇ ਸੌਂਦੇ ਨੇ। ਗੱਲ-ਗੱਲ ਤੇ ਗੁੱਸਾ ਕਰਨ ਵਾਲੇ ਲੋਕ ਵੀ ਉਹੀ ਹੁੰਦੇ ਨੇ ਜਿਨ੍ਹਾਂ ਨੂੰ ਖੁਦ ਤੋਂ ਵੱਧ ਕਿਸੇ ਹੋਰ ਦੀ ਪਰਵਾਹ ਹੁੰਦੀ ਹੈ। ਮੈਨੂੰ ਇੰਤਜ਼ਾਰ ਹੈ ਜ਼ਿੰਦਗੀ ਦੇ ਆਖਰੀ ਪੰਨੇ ਦਾ। ਸੁਣਿਆ ਹੈ ਕਿ ਅਖੀਰ ਵਿੱਚ ਸਭ ਕੁਝ ਠੀਕ ਹੋ ਜਾਂਦਾ ਹੈ। ਅੱਜ ਕੱਲ੍ਹ ਤਾਂ ਲੋਕਾਂ ਦਾ ਹੱਕ ਦਾ ਜਤਾਉਣਾ ਚਾਹੁੰਦੇ ਹੋ, ਪਰ ਰਿਸ਼ਤਾ ਨਹੀਂ ਨਿਭਾਉਣਾ ਚਾਹੁੰਦੇ। ਜੋ ਲੋਕ ਆਪਣੀ ਗਲਤੀ ਤੱਕ ਨਹੀਂ ਮੰਨਦੇ, ਉਹ ਤੁਹਾਨੂੰ ਆਪਣਾ ਕਿਵੇਂ ਮੰਨ ਲੈਣਗੇ? ਕਦੇ-ਕਦੇ ਮਨ ਨੂੰ ਮਨਾਉਣਾ ਹੀ ਚੰਗਾ ਹੁੰਦਾ ਹੈ, ਕਿਉਂਕਿ ਹਰ ਜਿੱਦ ਸਾਨੂੰ ਖੁਸ਼ੀ ਨਹੀਂ ਦਿੰਦੀ। ਮਜ਼ਾਕ ਤਾਂ ਅਸੀਂ ਬਾਅਦ ਵਿੱਚ ਬਣਦੇ ਹਾਂ, ਪਹਿਲਾਂ ਤਾਂ ਲੋਕ ਸਾਨੂੰ ਆਪਣਾ ਬਣਾਉਂਦੇ ਨੇ। ਕੁਝ ਲੋਕ ਖਾਸ ਸੀ ਜ਼ਿੰਦਗੀ ਵਿੱਚ, ਇਸ ਤਰ੍ਹਾਂ ਆਏ ਜਿਵੇਂ ਕਦੇ ਜਾਣਗੇ ਹੀ ਨਹੀਂ ਤੇ ਇਸ ਤਰ੍ਹਾਂ ਗਏ ਜਿਵੇਂ ਕਦੇ ਹੀ ਨਹੀਂ ਸੀ। ਪਤਾ ਨਹੀਂ ਇੰਨੀ ਹੁਸ਼ਿਆਰੀ ਕਿੱਥੋਂ ਸਿੱਖਦੇ ਨੇ ਲੋਕ, ਨਾਲ ਵੀ ਰਹਿੰਦੇ ਨੇ ਤੇ ਸੜਦੇ ਵੀ ਨੇ। ਰੋਂਦਾ ਉਹੀ ਹੁੰਦਾ ਜਿਹਨੇ ਸੱਚੇ ਰਿਸ਼ਤੇ ਨੂੰ ਮਹਿਸੂਸ ਕੀਤਾ ਹੈ, ਨਹੀਂ ਤਾਂ ਮਤਲਬ ਰੱਖਣ ਵਾਲਿਆਂ ਦੀਆਂ ਅੱਖਾਂ ਵਿੱਚ ਸ਼ਰਮ ਤੱਕ ਨਹੀਂ ਹੁੰਦੀ, ਪਾਣੀ ਤਾਂ ਇੱਕ ਪਾਸੇ। ਦੋਸਤੀ ਅਤੇ ਰਿਸ਼ਤੇਦਾਰੀ ਹਮੇਸ਼ਾ ਸਹੀ ਬੰਦੇ ਨਾਲ ਕਰਨੀ ਚਾਹੀਦੀ ਹੈ। ਮੂਰਖ ਇਨਸਾਨ ਨਾਲ ਬਹਿਸ ਕਰਨਾ ਗੱਲ੍ਹ ਤੇ ਬੈਠੇ ਮੱਛਰ ਨੂੰ ਮਾਰਨ ਵਰਗਾ ਹੁੰਦਾ ਹੈ। ਮੱਛਰ ਮਰੇ ਜਾਂ ਨਾ ਮਰੇ, ਪਰ ਤੁਹਾਨੂੰ ਥੱਪੜ ਜ਼ਰੂਰ ਲੱਗਦਾ ਹੈ। ਇੱਕ ਮਿੰਟ ਵਿੱਚ ਜ਼ਿੰਦਗੀ ਤਾਂ ਨਹੀਂ ਬਦਲ ਸਕਦੀ, ਪਰ ਇੱਕ ਮਿੰਟ ਸੋਚ ਕੇ ਲਿਆ ਹੋਇਆ ਫੈਸਲਾ ਜ਼ਿੰਦਗੀ ਜ਼ਰੂਰ ਬਦਲ ਦਿੰਦਾ ਹੈ। ਵਾਪਸ ਜਵਾਬ ਦੇਣਾ ਸ਼ਾਇਦ ਗਲਤ ਗੱਲ ਹੈ, ਪਰ ਸੁਣਦੇ ਰਹੋ ਤਾਂ ਲੋਕ ਬੋਲਣ ਦੀਆਂ ਹੱਦਾਂ ਭੁੱਲ ਜਾਂਦੇ ਨੇ। ਕਿਸੇ ਦਾ ਅਸਲੀ ਚਿਹਰਾ ਉਸੇ ਵੇਲੇ ਸਾਹਮਣੇ ਆਉਂਦਾ ਹੈ ਜਦੋਂ ਤੁਸੀਂ ਉਸ ਦੇ ਮਤਲਬ ਦੇ ਨਹੀਂ ਰਹਿੰਦੇ। ਦੋਸਤੋ, ਇਹ ਨਾ ਸੋਚੋ ਕਿ ਇੱਕ ਮਹੀਨੇ ਵਿੱਚ ਜਾਂ ਇੱਕ ਸਾਲ ਵਿੱਚ ਕੀ ਹੋ ਸਕਦਾ ਹੈ, ਸਗੋਂ ਇਹ ਸੋਚੋ ਕਿ 24 ਘੰਟਿਆਂ ਵਿੱਚ ਕੀ ਹੋ ਸਕਦਾ ਹੈ। ਦੋਸਤੋ, ਮਾਫੀ ਉਹੀ ਦੇ ਸਕਦਾ ਹੈ ਜੋ ਅੰਦਰੋਂ ਮਜ਼ਬੂਤ ਹੋਵੇ। ਖੋਖਲੇ ਇਨਸਾਨ ਹਮੇਸ਼ਾ ਬਦਲੇ ਦੀ ਅੱਗ ਵਿੱਚ ਸੜਦੇ ਨੇ। ਦੋਸਤੋ, ਖੁਦ ਨੂੰ ਇੰਨਾ ਕਾਬਲ ਬਣਾਓ ਕਿ ਜੋ ਲੋਕ ਅੱਜ ਤੁਹਾਡਾ ਮਜ਼ਾਕ ਉਡਾ ਰਹੇ ਨੇ, ਕੱਲ੍ਹ ਉਹੀ ਤੁਹਾਡੀ ਮਿਸਾਲ ਦੇਣ। ਜਿਸ ਦਿਨ ਤੁਸੀਂ ਆਪਣੇ ਹਾਸੇ ਦੇ ਮਾਲਕ ਖੁਦ ਬਣ ਜਾਓਗੇ, ਤਾਂ ਫਿਰ ਤੁਹਾਨੂੰ ਕਦੇ ਵੀ ਕੋਈ ਰਵਾ ਨਹੀਂ ਸਕਦਾ। ਕਾਮਯਾਬ ਇਨਸਾਨ ਭਾਵੇਂ ਖੁਸ਼ ਨਾ ਰਹੇ, ਪਰ ਖੁਸ਼ ਰਹਿਣ ਵਾਲਾ ਇਨਸਾਨ ਕਾਮਯਾਬ ਜ਼ਰੂਰ ਹੁੰਦਾ ਹੈ। ਉਹਨਾਂ ਤੋਂ ਨਾ ਡਰੋ ਜੋ ਬਹਿਸ ਕਰਦੇ ਨੇ, ਸਗੋਂ ਉਹਨਾਂ ਤੋਂ ਡਰੋ ਜੋ ਧੋਖਾ ਕਰਦੇ ਨੇ। ਸਭ ਨੂੰ ਖੁਸ਼ ਰੱਖਣਾ ਜਿਉਂਦੇ ਡੱਡੂਆਂ ਨੂੰ ਤਰਾਜ਼ੂ ਵਿੱਚ ਤੋਲਣ ਜਿਹਾ ਮੁਸ਼ਕਲ ਕੰਮ ਹੈ। ਇੱਕ ਨੂੰ ਬਿਠਾਉਂਗੇ ਤਾਂ ਦੂਸਰਾ ਕੁੱਦ ਹੀ ਜਾਂਦਾ ਹੈ। ਦੋਸਤੋ, ਜ਼ਿੰਦਗੀ ਜਿਉਣੀ ਹੈ ਤਾਂ ਤਕਲੀਫ ਤਾਂ ਹੋਵੇਗੀ ਹੀ, ਨਹੀਂ ਤਾਂ ਦੁਨੀਆ ਦੇ ਤਾਂਸ ਦੇ ਪੱਤਿਆਂ ਵਾਂਗ ਖੇਡਦੀ ਰਹੀ। ਜਿਸ ਨੇ ਜਿੱਤਿਆ ਉਸਨੇ ਵੀ ਸੁੱਟਿਆ ਅਤੇ ਜਿਸ ਨੇ ਹਾਰਿਆ ਉਸਨੇ ਵੀ ਸੁੱਟਿਆ।
ਜ਼ਿੰਦਗੀ ਦਾ ਸਭ ਤੋਂ ਕੌੜਾ ਸੱਚ ਕਿ ਵਧੀਆ ਚੀਜ਼, ਜ਼ਿੰਦਗੀ ਦਾ ਸਭ ਤੋਂ ਕੌੜਾ ਸੱਚ ਕਿ ਵਧੀਆ ਚੀਜ਼ ਆਸਾਨੀ ਨਾਲ ਨਹੀਂ ਮਿਲਦੀ। ਸਾਨੂੰ ਹਮੇਸ਼ਾ ਮਿਹਨਤ ਕਰਨੀ ਪੈਂਦੀ ਹੈ ਕਿਸੇ ਵਧੀਆ ਚੀਜ਼ ਨੂੰ ਪਾਉਣ ਲਈ। ਇਸ ਲਈ ਦੋਸਤੋ, ਸਾਨੂੰ ਹਮੇਸ਼ਾ ਮਿਹਨਤ ਕਰਨੀ ਚਾਹੀਦੀ ਹੈ। ਪਰਮਾਤਮਾ ਨੇ ਸਭ ਨੂੰ ਇੱਕ ਬਰਾਬਰ ਬਣਾਇਆ ਤੇ ਸਾਨੂੰ ਸਭ ਦੀ ਕਦਰ ਕਰਨੀ ਚਾਹੀਦੀ ਹੈ ਤੇ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਸਾਨੂੰ ਆਪਣੀ ਜ਼ਿੰਦਗੀ ਜਿਉਣੀ ਚਾਹੀਦੀ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਤੇ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਨਾ ਤੇ ਲਾਈਕ ਕਰਨਾ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।